ਮੇਰੇ ਘਰ ਦੇ ਨਾਲ ਇੱਕ ਗੁਰੂ ਰਾਮਦਾਸ ਆਈਸ ਫੈਕਟਰੀ ਹੈ, ਜਿਹੜੀ ਕਿ ਇਲੀਗਲ ਤਰੀਕੇ ਨਾਲ, ਅਨਸੇਫ ਮੈਨਰ ਨਾਲ ਚੱਲ ਰਹੀ ਹੈ। ਚਲਦੀ ਕਾਰਵਾਈ ਦੇ ਦੌਰਾਨ ਛੇ ਚਾਰ ਦੋ ਹਜ਼ਾਰ ਤੇਈ ਨੂੰ ਸੈਂਟਰ ਇੰਸਪੈਕਟਰ ਹਰਜਿੰਦਰ ਸਿੰਘ ਉਹਨਾਂ ਨੇ ਮੇਰੇ ਘਰ ਦਾ ਇਨਵੈਸਟ ਮੌਕਾ ਵੇਖਿਆ ਸੀਗਾ ਤੇ ਉਹਨਾਂ ਨੇ ਆਪਣੀ ਰਿਪੋਰਟ ਵਿੱਚ ਦਰਜ ਕੀਤਾ ਸੀਗਾ ਕਿ ਇਹਨਾਂ ਦਾ ਮਕਾਨ ਕਿਸੇ ਵੇਲੇ ਵੀ ਡਿੱਗ ਸਕਦਾ। ਲਾਇਸੈਂਸ ਕੈਂਸਲ ਹੋਣ ਦੇ ਬਾਅਦ ਵੀ ਫੈਕਟਰੀ ਜਿਹੜੀ ਸੀ ਕੰਮ ਕਰ ਰਹੀ ਸੀਗਾ, ਫੈਕਟਰੀ ਨੂੰ ਸੀਲ ਨਹੀਂ ਸੀ ਕੀਤਾ ਗਿਆ, ਜਿਹਦੀ ਕੰਪਲੇਨ ਮੇਰੇ ਵੱਲੋਂ ਬਾਰ-ਬਾਰ ਕਾਰਪੋਰੇਸ਼ਨ ਦਫ਼ਤਰ ਕਮਿਸ਼ਨਰ ਸਾਹਿਬ ਨੂੰ ਦਿੱਤੀ ਗਈ ਸੀਗਾ। ਭਾਜੀ, ਕਾਰਵਾਈ ਸਭ ਕਾਰਪੋਰੇਸ਼ਨ ਦੀ ਮਿਲੀ ਭੁਗਤ ਹੈ, ਪੈਸੇ ਲੈ ਕੇ ਕੰਮ ਚੱਲ ਰਿਹਾ। ਭਾਜੀ, ਮੇਰਾ ਨਾਮ ਨੀਰਜ ਕੁਮਾਰ ਹੈ ਜੀ।
ਹਾਂਜੀ, ਅੱਜ ਜਿਹੜਾ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਭਾਜੀ, ਆ- ਅਸੀਂ ਕੋਟ ਮਾਲਾ ਸਿੰਘ tarn taran ਰੋਡ ਦੇ ਨਿਵਾਸੀ ਹਾਂ। ਮੇਰੇ ਘਰ ਦੇ ਨਾਲ ਇੱਕ ਗੁਰੂ ਰਾਮਦਾਸ ਆਈਸ ਫੈਕਟਰੀ ਹੈ, ਜਿਹੜੀ ਕਿ ਇਲੀਗਲ ਤਰੀਕੇ ਨਾਲ, ਅਨਸੇਫ ਮੈਨਰ ਨਾਲ ਚੱਲ ਰਹੀ ਹੈ, ਜਿਹਦੀ ਕੰਪਲੇਨ ਪਿਛਲੇ ਸਾਲ ਮੇਰੇ ਵੱਲੋਂ ਚਾਰ ਤਿੰਨ ਦੋ ਹਜ਼ਾਰ ਤੇਈ ਨੂੰ ਕੀਤੀ ਗਈ ਸੀਗਾ ਤੇ ਇੱਕ ਮੇਜਰਨਾਮਾ ਮੁਹੱਲੇ ਵਾਲਿਆਂ ਵੱਲੋਂ ਪੱਚੀ ਚਾਰ ਦੋ ਹਜ਼ਾਰ ਚੌਵੀ ਨੂੰ ਦਿੱਤਾ ਗਿਆ ਸੀ, ਜਿਹਦੀ ਕਾਰ ਚਲਦੀ ਕਾਰਵਾਈ ਦੇ ਦੌਰਾਨ ਛੇ ਚਾਰ ਦੋ ਹਜ਼ਾਰ ਤੇਈ ਨੂੰ ਸੈਂਟਰ ਇੰਸਪੈਕਟਰ ਹਰਜਿੰਦਰ ਸਿੰਘ ਉਹਨਾਂ ਨੇ ਮੇਰੇ ਘਰ ਦਾ ਇਨਵੈਸਟ ਮੌਕਾ ਵੇਖਿਆ ਸੀਗਾ ਤੇ ਉਹਨਾਂ ਨੇ ਆਪਣੀ ਰਿਪੋਰਟ ਵਿੱਚ ਦਰਜ ਕੀਤਾ ਸੀਗਾ ਕਿ ਇਹਨਾਂ ਦਾ ਮਕਾਨ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਉਸ ਦੇ ਬਾਅਦ ਕਾਰਪੋਰੇਸ਼ਨ ਵੱਲੋਂ ਗੁਰੂ ਰਾਮਦਾਸ ਆਈਸ ਫੈਕਟਰੀ ਨੂੰ ਦੋ ਨੋਟਿਸ ਭੇਜੇ ਗਏ ਸੀਗਾ। ਇੱਕ ਭੇਜਿਆ ਗਿਆ ਸੀ ਦਸ ਚਾਰ ਨੂੰ, ਦੂਜਾ ਭੇਜਿਆ ਗਿਆ ਸੀ ਤਿੰਨ ਪੰਜ ਦੋ ਹਜ਼ਾਰ ਤੇਈ ਨੂੰ। ਫਿਰ ਕਾਰਵਾਈ ਕਰਦਿਆਂ ਜਿਹੜਾ ਕਾਰਪੋਰੇਸ਼ਨ ਵੱਲੋਂ ਇਹਨਾਂ ਦਾ ਜਿਹੜਾ ਟ੍ਰੇਡ ਲਾਇਸੈਂਸ ਸੀ ਗੁਰੂ ਰਾਮਦਾਸ ਆਈਸ ਫੈਕਟਰੀ ਦਾ, ਪੱਚੀ ਸੱਤ ਦੋ ਹਜ਼ਾਰ ਤੇਈ ਨੂੰ, ਵੀਹ ਸੱਤ ਦੋ ਹਜ਼ਾਰ ਤੇਈ ਨੂੰ ਕੈਂਸਲ ਕੀਤਾ ਗਿਆ ਸੀ, ਜਿਹਦੀ ਸੂਚਨਾ ਪੱਚੀ ਸੱਤ ਦੋ ਹਜ਼ਾਰ ਤੇਈ ਨੂੰ ਗੁਰੂ ਰਾਮਦਾਸ ਆਈਸ ਫੈਕਟਰੀ ਨੂੰ ਭੇਜੀ ਗਈ ਸੀਗਾ। ਲਾਇਸੈਂਸ ਕੈਂਸਲ ਹੋਣ ਦੇ ਬਾਅਦ ਵੀ ਫੈਕਟਰੀ ਜਿਹੜੀ ਸੀ ਕੰਮ ਕਰ ਰਹੀ ਸੀਗਾ, ਫੈਕਟਰੀ ਨੂੰ ਸੀਲ ਨਹੀਂ ਸੀ ਕੀਤਾ ਗਿਆ, ਜਿਹਦੀ ਕੰਪਲੇਨ ਮੇਰੇ ਵੱਲੋਂ ਬਾਰ-ਬਾਰ ਕਾਰਪੋਰੇਸ਼ਨ ਦਫ਼ਤਰ ਕਮਿਸ਼ਨਰ ਸਾਹਿਬ ਨੂੰ ਦਿੱਤੀ ਗਈ ਸੀਗਾ। ਤੇ ਕਾਰਪੋ ਜਿਹੜਾ ਫੈਕਟਰੀ ਵਾਲਾ ਸੀਗਾ ਜੀ, ਉਹਨੇ ਸਟੇ ਲੈਣ ਦੇ ਸਟੇ ਦੇ ਅ, ਲੈਣ ਵਾਸਤੇ ਚਾਰ ਕੇਸ ਕੀਤੇ ਸੀਗਾ, ਜਿਹੜਾ ਇੱਕ ਕੇਸ ਹਾਈ ਕੋਰਟ ਦੇ ਵਿੱਚ ਸੀ, ਦੋ ਸਿਵਲ ਸੂਟ ਸੀਗਾ। ਤੇ ਉਹ ਸਟੇ ਵਾਲਾ ਗ੍ਰਾਂਟ ਨਾ ਹੁੰਦੇ ਵੇਖ ਕੇ ਤੇ ਫੈਕਟਰੀ ਸੀਲ ਹੁੰਦਿਆਂ ਵੇਖ ਕੇ ਉਹਨੇ ਜਿਹੜੇ ਕੇਸ ਸੀਗਾ ਵਿਡਰਾਅ ਕਰ ਲਏ। ਕੇਸ ਵਿਡਰਾਅ ਕਰਨ ਦੇ ਬਾਅਦ ਜਿਹੜੀ ਫੈਕਟਰੀ ਹੈ, ਉਹ ਅੱਜ ਫਿਰ ਚਾਲੂ ਹੋ ਗਈ ਹੈ, ਫੈਕਟਰੀ ਫਿਰ ਕੰਮ ਕਰ ਰਹੀ ਹੈ। ਬਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਬਾਈ ਬਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਇਹ ਮਿਊਨਸੀਪਲ ਕਾਰਪੋਰੇਸ਼ਨ ਨੂੰ ਬਿਜਲੀ ਵਿਭਾਗ ਚਾਟੀਵਿੰਡ ਡਿਵੀਜ਼ਨ ਨੂੰ ਇੱਕ ਕ- ਉਹਦਾ ਗੁਰੂ ਰਾਮਦਾਸ ਆਈਸ ਫੈਕਟਰੀ ਦਾ ਬਿਜਲੀ ਦਾ ਕਨੈਕਸ਼ਨ ਕੱਟਣ ਵਾਸਤੇ ਇੱਕ ਨੋਟਿਸ ਭੇਜਿਆ ਗਿਆ ਸੀਗਾ, ਜਿਸ ਤੇ ਕਾਰਵਾਈ ਕਰਦਿਆਂ ਤੇ ਬਿਜਲੀ ਬੋਰਡ ਦੀ ਲੇਟ ਲਤੀਫੀ ਦੀ ਕਾਰਗੁਜ਼ਾਰੀ ਨਾਲ ਜਿਹੜਾ ਲਾਇਸੈਂਸ ਸੀਗਾ, ਉਹ ਸੋਲਾਂ ਚਾਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਉਹਨਾਂ ਦਾ ਬਿਜਲੀ ਬੋਰਡ ਦਾ ਜਿਹੜਾ ਬਿਜਲੀ ਦਾ ਮੀਟਰ ਸੀ, ਉਹ ਕੱਟ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਅੱਜ ਬੀਤੇ ਦਿਨ ਛੇ ਛੇ ਦੋ ਹਜ਼ਾਰ ਚੌਵੀ ਨੂੰ ਜਿਹੜਾ ਬਿਜਲੀ ਦਾ ਕਨੈਕਸ਼ਨ ਹੈ, ਉਹ ਫਿਰ ਜੋੜ ਦਿੱਤਾ ਗਿਆ ਤੇ ਜਿਹੜਾ ਫੈਕਟਰੀ ਅੱਜ ਫਿਰ ਕੰਮ ਕਰ ਰਹੀ ਹੈ, ਜਿਹਦੀ ਕੰਪਲੇਨ ਮੇਰੇ ਵੱਲੋਂ।
ਕਿਉਂ ਨਹੀਂ ਹੋ?
ਭਾਜੀ, ਕਾਰਵਾਈ ਸਭ ਕਾਰਪੋਰੇਸ਼ਨ ਦੀ ਮਿਲੀ ਭੁਗਤ ਹੈ, ਪੈਸੇ ਲੈ ਕੇ ਕੰਮ ਚੱਲ ਰਿਹਾ। ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਐਜ਼ ਪਰ ਲੋ ਜਦੋਂ ਉਹਨੇ ਵੇਖਿਆ ਕਿ ਸਟੇ ਗ੍ਰਾਂਟ ਨਹੀਂ ਹੋ ਸਕਦਾ, ਕਮਰਸ਼ੀਅਲ ਫੈਕਟਰੀ ਜਿਹੜੀ ਹੈ ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਰਨ ਨਹੀਂ ਕਰ ਸਕਦੀ, ਕਿਉਂਕਿ ਜਿਹੜਾ ਇਲਾਕਾ ਉਹ ਰਿਹਾਇਸ਼ੀ ਹੈ।
ਸੋ ਅੱਜ ਕਾਰਪੋਰੇਸ਼ਨ ਦੇ ਦਫ਼ਤਰ ਆਏ ਹੋ, ਕੀ ਤੁਹਾਨੂੰ ਆਸ਼ਵਾਸਨ ਮਿਲਿਆ?
ਸਰ, ਕਾਰਪੋਰੇਸ਼ਨ ਦੇ ਸਵੇਰੇ ਅਸੀਂ ਆ ਕੇ ਬਾਹਰ ਖਲੋਤੇ ਸੀਗਾ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਸਾਹਿਬ ਸੀ ਉਹਨਾਂ ਨੂੰ ਮਿਲਣ ਵਾਸਤੇ। ਜਿਹੜੇ ਸਿਕਿਉਰਿਟੀ ਗਾਰਡ ਸੀਗਾ, ਪੁਲਿਸ ਅਫਸਰ ਸੀਗਾ, ਉਹਨਾਂ ਨੇ ਕਿਹਾ ਵੀ ਤੁਹਾਨੂੰ ਮਿਲਾ ਦਿੱਤਾ ਜਾਏਗਾ। ਜਦੋਂ ਮਿਲਾਉਣ ਦੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਐਡੀਸ਼ਨਲ ਕਮਿਸ਼ਨਰ ਸ਼੍ਰੀ ਸੁਰਿੰਦਰ ਸਿੰਘ ਜੀ ਕੋਲ ਮੈਨੂੰ ਭੇਜਿਆ। ਸ਼੍ਰੀ ਸੁਰਿੰਦਰ ਸਿੰਘ ਜੀ ਕੋਲ ਜਾ ਕੇ ਮੈਂ ਆਪਣੀਆਂ ਕੰਪਲੇਂਟਾਂ ਦੱਸੀਆਂ। ਉਹਨਾਂ ਨੂੰ ਮੈਂ ਦੱਸਿਆ ਕਿ ਜਿਹੜੀ ਫੈਕਟਰੀ ਉਹ ਫਿਰ ਚਾਲੂ ਹੋ ਗਈ ਹੈ ਤੇ ਕਿਉਂ ਚਾਲੂ ਕੀਤੀ ਗਈ ਹੈ। ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਫੈਕਟਰੀ ਹੈ, ਇਹ ਫੈਕਟਰੀ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਹੈ ਸ਼੍ਰੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਚਾਲੂ ਕਰਵਾਈ ਗਈ ਹੈ। ਉਹਨਾਂ ਵੱਲੋਂ ਸੁਪਰਡੈਂਟ ਲਵਲੀਨ ਨੂੰ ਬੁਲਾਇਆ ਗਿਆ ਤਾਂ ਲ- ਲਵਲੀਨ ਭਾਜੀ ਨੇ ਵੀ ਆ ਕੇ, ਜਿਹੜੇ ਸੁਪਰਡੈਂਟ ਲਵਲੀਨ ਭਾਜੀ ਨੇ ਦਫ਼ਤਰ ਲਾਇਸੈਂਸ ਵਿਭਾਗ ਦੇ, ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀ ਕਾਰਵਾਈ ਹੈ ਉਹ ਜਿਹੜੀ ਫੈਕਟਰੀ ਚਾਲੂ ਕਰਵਾਈ ਗਈ ਹੈ ਉਹ ਕਮਿਸ਼ਨਰ ਸਾਹਿਬ ਹਰਪ੍ਰੀਤ ਸਿੰਘ ਜੀ ਵੱਲੋਂ ਕਰਵਾਈ ਗਈ ਹੈ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇੱਕ ਕਮਿਸ਼ਨਰ ਸਾਹਿਬ ਨੂੰ ਜਾ ਕੇ ਮਿਲ ਲਵੋ ਤੇ ਜਿਹੜੀਆਂ ਤੁਹਾਡੀਆਂ ਕੰਪਲੇਨਾਂ ਮੁੜ ਆਈਆਂ ਉਹ 'ਤੇ ਕਾਰਵਾਈ ਚਾਲੂ ਰੱਖੀ ਜਾਏਗੀ। ਜਦੋਂ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਣ ਆਇਆ ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਬਾਹਰ ਮੈਂ ਦੋ ਘੰਟੇ ਬੈਠਾ ਰਿਹਾ। ਪੁਲਿਸ ਜਿਹੜੇ ਪੁਲਿਸ ਅਫਸਰ ਸੀਗਾ ਉਹਨਾਂ ਨੇ ਅੰਦਰ ਮੈਸੇਜ ਭੇਜਿਆ ਕਿ ਇੱਕ ਪਰਿਵਾਰ ਹੈ, ਛੋਟੇ ਛੋਟੇ ਆਪਣੇ ਪਰਿਵਾਰ ਦੇ ਬੱਚੇ ਲੈ ਕੇ ਬਾਹਰ ਆਇਆ, ਤੇ ਉਹਨਾਂ ਵੱਲੋਂ ਮੈਨੂੰ ਮਿਲਿਆ ਨਹੀਂ ਗਿਆ। ਦੋ ਘੰਟੇ ਬਾਹਰ ਰਹਿ ਕੇ ਬਾਹਰ ਰਹਿ ਕੇ ਮੈਂ ਵੇਟ ਕੀਤੀ ਹੈ, ਪਰ ਉਹ ਪਿਛਲੇ ਦਰਵਾਜ਼ੇ ਥਾਣੀ ਚਲੇ ਗਏ ਨੇ, ਮੈਨੂੰ ਮਿਲਿਆ ਨਹੀਂ ਗਿਆ।
ਹੁਣ ਮੰਗ ਕੀ ਕਰਦੇ?
ਮੰਗ ਮੈਂ ਕਰਦਾ ਕਿ ਉਹ ਜਿਹੜੀ ਫੈਕਟਰੀ ਹੈ ਉਹਨੂੰ ਜਲਦੀ ਤੋਂ ਜਲਦੀ ਸੀਲ ਕੀਤਾ ਜਾਵੇ, ਕਿਉਂਕਿ ਕੱਲ੍ਹ ਰਾਤੀ ਮੇਰੇ ਘਰ ਦੀ ਜਿਹੜੀ ਛੱਤ ਹੈ ਉਹ ਡਿੱਗ ਗਈ ਹੈ ਤੇ ਇੱਕ ਬੜਾ ਵੱਡਾ ਹਾਦਸਾ ਹੋਣ ਤੋਂ ਬਚਿਆ। ਮੇਰੇ ਛੋਟੇ ਛੋਟੇ ਪਰਿਵਾਰ ਦੇ ਬੱਚੇ ਨੇ, ਕੰਧਾਂ ਦੇ ਵਿੱਚੋਂ ਪਾਣੀ ਸਿਮ ਰਿਹਾ, ਤੁਸੀਂ ਚੱਲਦਾ ਕੰਧਾਂ ਵਿੱਚੋਂ ਪਾਣੀ ਚੋ ਰਿਹਾ ਜਿਹੜਾ ਚੌਵੀ ਘੰਟੇ ਚੱਲ ਰਿਹਾ। ਮੇਰੀ ਕੰਧਾਂ ਦੇ ਵਿੱਚੋਂ ਪਾਣੀ ਸਿਮ ਰਿਹਾ, ਪੌੜੀਆਂ ਮੇਰੀਆਂ ਗਿੱਲੀਆਂ ਨੇ, ਬੱਚੇ ਮੇਰੇ ਛੋਟੇ ਛੋਟੇ ਨੇ, ਕਿਸੇ ਵੇਲੇ ਡਿੱਗ ਸਕਦੇ। ਉਹ ਸਭ ਨਾਲੋਂ ਵੱਡੀ ਗੱਲ ਉਸ ਫੈਕਟਰੀ ਜਿਹੜੀ ਜਿਹੜੀ ਗੈਸ ਹੈ ਅਮੋਨੀਆ, ਜਿਹੜੀ ਮਨੁੱਖੀ ਜੀਵਨ ਲਈ ਬੜੀ ਹਾਨੀਕਾਰਕ ਹੈ, ਉਹ ਗੈਸ ਲੀਕ ਹੁੰਦੀ ਹੈ, ਸਾਡਾ ਸਾਹ ਲੈਣਾ ਮੁਸ਼ਕਲ ਹੋਇਆ ਪਿਆ। ਮੈਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਕੋਲ ਇਹੀ ਮੰਗ ਕਰਦਾ ਤੇ ਮੁੱਖ ਮੰਤਰੀ ਮਾਨ ਸਾਹਿਬ ਕੋਲ ਇਹੀ ਮੰਗ ਕਰਦਾ ਕਿ ਇਸ ਜਿਹੜੀ ਫੈਕਟਰੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸੀਲ ਕੀਤਾ ਜਾਵੇ।
ਹਾਂਜੀ ਸਰ, ਕੀ ਜੇ ਮੈਟਰ ਜਿਹੜਾ ਅੱਜ ਇੱਕ ਪਰਿਵਾਰ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਹਾਂ, ਰਿਗਾਰਡਿੰਗ ਆਈਸ ਫੈਕਟਰੀ ਜਿਹੜਾ ਹੈਗਾ, ਇੱਕ ਪਰਿਵਾਰ ਵੱਲੋਂ ਜਿਹੜਾ ਇੱਕ ਮ- ਮੁੱਦਾ ਜਿਹੜਾ ਅੱਜ ਇੱਥੇ ਮੇਰੇ ਧਿਆਨ 'ਚ ਆਇਆ, ਉਹਦੇ ਵਿੱਚ ਇਹ ਸੀਗਾ ਕਿ ਇੱਕ ਜਿਹੜੀ ਫੈਕਟਰੀ ਸੀ ਆਈਸ ਫੈਕਟਰੀ, ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਚੱਲ ਰਹੀ ਸੀ। ਇਹ ਮਾਮਲਾ ਪੁਰਾਣਾ ਹੈ। ਜਦੋਂ ਰਿਕਾਰਡ ਦੀ ਘੋਖ ਕੀਤੀ ਗਈ ਤੇ ਉਹ 'ਚ ਦੇਖਿਆ ਗਿਆ ਕਿ ਇਹ ਕ- ਜਿਹੜੀ ਹੈਗੀ ਇਸ ਫੈਕਟਰੀ ਦੇ ਅਗੇਂਸਟ ਜਿਹੜੀ ਘਰ ਦੇ ਮਾਲਕਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ ਤੇ ਉਹਦੇ ਤੇ ਐਕਸ਼ਨ ਲੈਂਦੇ ਹੋਏ ਨਗਰ ਨਿਗਮ ਵੱਲੋਂ ਉਹਨੂੰ ਜਿਹੜਾ ਹੈਗਾ ਉਹਦਾ ਬਿਜਲੀ ਦਾ ਕਨੈਕਸ਼ਨ ਕੱਟਣ ਦੇ ਤੇ ਲਾਇਸੈਂਸ ਹੁਕਮ ਕੀਤੇ ਸਨ। ਪਰ ਜਿਹੜਾ ਹੈਗਾ ਉਸ ਤੋਂ ਬਾਅਦ ਫੈਕਟਰੀ ਦੇ ਮਾਲਕ ਵੱਲੋਂ ਵੀ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬੇਨਤੀ ਨੂੰ ਵੀ ਸੁਣਿਆ ਜਾਏ, ਤੇ ਉਹਨੂੰ ਬੇਨਤੀ ਤੇ ਸੁਣ ਕੇ ਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਉਹਨੂੰ ਖੋਲ੍ਹਣ ਦੇ ਹੁਕਮ ਦਿੱਤੇ ਸਨ ਤੇ ਨਾਲ ਦੇ ਨਾਲ ਇੱਕ ਇਨਕੁਆਇਰੀ ਵੀ ਮਾਰਕ ਕੀਤੀ ਸੀ ਕਿ ਦੋਨਾਂ ਪਾਰਟੀਆਂ ਨੂੰ ਸੁਣ ਕੇ ਤੇ ਦੁਬਾਰਾ ਤੋਂ ਫੈਸਲਾ ਕੀਤਾ ਜਾਏ। ਸੋ ਉਹ ਇਨਕੁਆਇਰੀ ਅਜੇ ਪੈਂਡਿੰਗ ਹੈ ਤੇ ਅਸੀਂ ਦਸ ਕੁ ਦਿਨਾਂ ਦੇ ਵਿੱਚ ਉਹ ਇਨਕੁਆਇਰੀ ਜਿਹੜੀ ਕੰਪਲੀਟ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ ਭੇਜ ਦਿਆਂਗੇ ਤੇ ਉਸ ਤੋਂ ਬਾਅਦ ਜੋ ਵੀ ਉੱਤੇ ਬਣਦੀ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਏਗੀ।